ਚੀਨਾ ਜੀ ਨੂੰ ਕਿਹਾ ਵੀ ਚੀਨਾ ਜੀ ਅੱਜ ਸਾਡੀ ਹੈਲਪ ਕਰੋ, ਤੁਹਾਡੀ ਜ਼ਰੂਰਤ ਪਏਗੀ। ਚੀਨਾ ਆ ਗਈ ਕੰਬਾਈਨ ਵੀ ਮਿੱਤਰੋ। ਕਾਇਮ ਹੋ ਬਾਈ? ਆ ਗਿਆ ਮਾਸੀ ਦਾ ਮੁੰਡਾ ਜੀ ਆਪਣੀ ਦਾ ਜੀਰੀ ਵਢਾਉਣ ਆਇਆ ਆਪਣੇ ਨਾਲ। ਹਾਂ, ਹੁਣ ਇਹ ਸਾਰੀ ਆਪਣੇ ਨਾਲ ਕਣਕ ਕੁਣਕ ਬਿਜਾ ਕੇ ਫੇਰ ਜਾਊ। ਹੁਣ ਮਹੀਨਾ ਆਪਣੇ ਕੋਲ ਹੀ ਹੈ। ਇੱਥੇ ਖਵਾਉਣੇ ਆ ਜੀ ਰੋਟੀ ਫਿਰ ਅਸੀਂ ਤਖਤ ਪੋਸ ਤੇ ਬਿਠਾ ਕੇ।
ਜੀ ਆਪਣੀ 17 ਮੌਕਚਰ ਵਾਲੀ ਸੁੱਕੀ ਜੀਰੀ ਆਪਾਂ ਨਾਲ ਦੀ ਨਾਲ ਹੀ ਪੱਖਾ ਲਵਾ ਲਵਾ ਭਰੀ ਜਾਂਦੇ ਆਂਗੇ।
ਹਾਂ,
ਤੇ ਨਾਲੇ ਤਾਂ ਕਿਸਾਨਾਂ ਨੂੰ ਪ੍ਰੋਬਲਮ ਨਹੀਂ ਆਉਂਦੀ, ਤੇ ਨਾਲੇ ਸੈਲਰ ਵੀਰਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਹੈ।
ਠੀਕ ਆ ਗੱਲ। ਪੀ ਕੇ ਦੱਸ ਯਾਰ, ਘੁੱਟ ਭਰ ਕੇ ਦੱਸ।
ਚਾय तो बहुत सी रेखा।
ਰਵਾ ਗੱਡੀ 'ਚ ਹੀ ਪਾਵਾਂਗੇ ਬਾਈ, ਗੱਡੀ 'ਚ ਨਜ਼ਾਰਾ ਯਾਰ ਬਾਰੇ ਫਿਰ ਮੱਛਰ ਮੁੱਛਰਾਂ ਠੰਡਾ ਗੱਡੀ 'ਚ ਨਾ ਤਾਂ। ਹਾਂ ਵੀ ਦੋਸਤੋ, ਅੱਜ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ ਜੀ। ਆਪਾਂ ਨੂੰ ਬਲੌਗ ਪਾਉਂਦਿਆਂ ਨੂੰ ਮਿੱਤਰੋ ਅੱਜ ਪੂਰਾ ਸਾਲ ਹੋ ਗਿਆ। ਆਪਾਂ 22 ਅਕਤੂਬਰ 2024 ਨੂੰ ਪਹਿਲਾ ਬਲੌਗ ਪਾਇਆ ਸੀ, ਠੀਕ ਆ। ਪੂਰਾ ਇੱਕ ਸਾਲ ਕੰਪਲੀਟ ਹੋ ਗਿਆ ਬਾਈ। ਬਹੁਤ ਪਸੰਦ ਕਰਦੇ ਹੋ ਯਾਰ ਤੁਸੀਂ ਸਾਡੇ ਬਲੌਗ ਨੂੰ, ਠੀਕ ਹੈ। ਬਹੁਤ ਪਿਆਰ ਦਿੱਤਾ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆਪਣੀ ਜੀਰੀ ਆ ਚੁੱਕੀ ਹੈ, ਜੀਰੀ ਵੱਢਣੀ ਆ ਬਾਈ, ਬਣੇ ਰਹੋ ਸਾਡੇ ਨਾਲ, ਦੇਖਿਓ। ਪਤਾ ਟਪਾਤੀ ਬਹੁਤ ਨਾ ਤੂੰ ਆਹ ਰਾਹ ਬਣਾ ਕੇ ਚਾਚੇ ਵਰਗੇ ਟਰੈਕਟਰ ਟਰਾਲੀ ਨੂੰ ਲੰਘਣ ਨੂੰ, ਠੀਕ ਹੈ। ਆਪਣੇ ਬਲੌਗ ਬਣਾਉਂਦਿਆਂ ਨੂੰ ਬਾਈ 300 ਦਿਨ ਪੂਰਾ ਹੋ ਗਿਆ ਸੀ ਕੱਲ੍ਹ। ਪਹਿਲਾਂ ਮੈਂ ਲਾਈਵ ਹੋਣ ਲੱਗਿਆ ਸੀ, ਮੈਂ ਕਿਹਾ ਗੱਲਾਂ ਬਾਤਾਂ ਕਰਦੇ ਆ, ਫਿਰ ਮੈਂ ਕਿਹਾ ਚੱਲ ਯਾਰ ਛੱਡ। ਜਿਵੇਂ ਆਪਾਂ ਕਹਿ ਕੇ ਲੱਗੇ ਸੀ ਬਾਈ ਵੀ ਗਰਦ ਕੱਢ ਦਿਆਂਗੇ ਬਲੌਗਾਂ ਦੀ, ਇਹ ਗਰਦ ਕੱਢਣੀ ਹੁੰਦਾ। ਇਹ ਚੀਜ਼ਾਂ ਉਹ ਸਮਝ ਸਕਦਾ ਯਾਰ, ਮਤਲਬ ਵੀ ਜਿਹੜਾ ਖੁਦ ਪਾਉਂਦਾ ਹੋਵੇ ਵੀ ਇਹ ਗਰਦ ਹੀ ਹੁੰਦੀ ਹੈ, ਠੀਕ ਆ। ਐਂ ਸਾਰੀ ਜ਼ਿੰਦਗੀ ਆਪਣੀ ਐ ਤੁਹਾਡੇ ਸਾਹਮਣੇ ਰੱਖੀ ਪਈ ਆ ਵੀ ਕਦੋਂ ਕੀ ਕਰਦਾ ਸੀ, ਕਦੋਂ ਕੀ ਕਰਦਾ ਸੀ। ਸਾਲ ਵਾਂਗੂ ਹੋ ਗਿਆ ਲਗਭਗ ਫਿਰ, ਠੀਕ ਹੈ। ਬਾਕੀ ਯਾਰ ਦੇਖਣਾ ਹੁਣ ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਚੈਨਲ ਆਪਣਾ ਮੋਨੋਟਾਈਜ਼ ਹੋਇਆ ਹੋਇਆ, ਚਾਹੇ ਫੋਲੋਅਰ ਆਪਣੇ 3800 ਆ, ਪਰ ਐਂ ਵੀ ਠੀਕ ਆ ਯਾਰ, ਸੰਤੁਸ਼ਟ ਆਪਾਂ ਵੀ ਕਿਆ ਬਾਤ ਆ ਯਾਰ, ਜਿਵੇਂ ਕਹਿੰਦੇ ਹੁੰਦੇ ਆ। ਬਸ ਜਿਹੜੇ ਮਕਸਦ ਨੂੰ ਲੱਗੇ ਹੋਏ ਆ ਉਹ ਆਪਣਾ ਪੂਰਾ ਹੋ ਰਿਹਾ, ਠੀਕ ਆ। ਬਾਕੀ ਅੱਜ ਵੱਢਦੇ ਆ ਜੀਰੀ, ਦਿਖਾਵਾਂਗੇ ਤੁਹਾਨੂੰ। ਆਹ ਮਾਰਤੀ ਫਿਰ ਕੱਖਾਂ ਵਾਲੀ ਮਿੱਤਰੋ, ਇਹ ਕੱਖ ਨਹੀਂ ਹੋਣ ਦਿੰਦੀ ਪੀਲੀ ਜਿਹੀ ਦਵਾਈ ਕਹਿੰਦੇ, ਦਿਖਾਵਾਂਗੇ ਤੁਹਾਨੂੰ। ਹਾਂ ਵੀ ਮਿੱਤਰੋ, ਪਾਈਪ ਵੀ ਪੱਟ ਤੇ ਫਿਰ ਆਪਾਂ ਕਪੈਣ ਕਪੂਨ ਲੰਘ ਜਾਂਦੀ ਉੱਤੋਂ ਨਹੀਂ, ਤਾਂ ਕਰਕੇ ਕੰਮ ਤਾਂ ਇਹ ਪਹਿਲਾਂ ਕਰਨ ਵਾਲਾ ਸੀ ਆਪਾਂ ਫਿਰ ਮੌਕੇ ਦੀ ਜਿਵੇਂ ਤੁਹਾਨੂੰ ਪਤਾ ਹੀ ਹੈ। ਚੱਕੋ ਬਈ, ਪੱਟ ਲਿਆਂਦੇ ਸਾਰੇ, ਇੱਥੇ ਹੀ ਲਾਤੇ ਇਹ, ਫਿਰ ਧੋ ਕੇ ਧਰ ਦਿਆਂਗੇ। ਧੋ ਕੇ ਆਪਾਂ ਸਾਂਭ ਦਿੰਦੇ ਹੁੰਦੇ ਹਾਂ, ਜੀਰੀ ਵੇਲੇ ਫੇਰ ਕੱਢ ਲੈਂਦੇ ਹੁੰਦੇ ਹਾਂ, ਐਂ ਇਹਨਾਂ ਦਾ ਕੰਮ। ਹਾਂਜੀ ਚੀਨਾ ਜੀ, ਕੀ ਹਾਲ ਨੇ? ਚੀਨਾ ਜੀ ਦਾ ਆਪਾਂ ਬਹੁਤ ਧੰਨਵਾਦ ਕਰਦੇ ਹਾਂ। ਚੀਨਾ ਜੀ ਆਪਣੇ ਨਾਲ ਆਲਾ ਦੁਆਲਾ ਵਢਾਉਣ ਲਈ ਆਏ ਨੇ। ਚੀਨਾ ਜੀ ਨੂੰ ਕਿਹਾ ਵੀ ਚੀਨਾ ਜੀ ਅੱਜ ਸਾਡੀ ਹੈਲਪ ਕਰੋ, ਤੁਹਾਡੀ ਜ਼ਰੂਰਤ ਪਏਗੀ। ਚੀਨਾ ਕਹਿੰਦਾ ਕੋਈ ਬਾਤ ਆ ਯਾਰ। ਹਾਂਜੀ ਚੀਨਾ ਜੀ, ਮਾੜਾ ਜਿਹਾ ਯਾਰ ਤੂੰ ਭੱਜਿਆ ਜਾਣਾ, ਦਰਸ਼ਕਾਂ ਨਾਲ ਗੱਲਬਾਤ ਤਾਂ ਕਰ।
ਦਰਸ਼ਕਾਂ ਨਾਲ ਬਸ ਆਏਂ ਅੱਜ ਕਮੈਨ ਆਉਣੀ ਹੈਗੀ।
ਹਾਂ, ਹਾਂ, ਪਿਛਲੇ ਪਹਿਲਾਂ ਵੀ ਵੱਢੀ ਸੀ ਆਪਾਂ, ਕਣਕ ਵੱਢੀ ਸੀ ਇਕੱਠੇ।
ਵੱਢ ਦੇ ਆਲਾ ਦੁਆਲਾ ਬਸ। ਪਹਿਲਾਂ ਵੀ ਵੱਢ ਕਣਕ ਵੱਢੀ ਸੀ ਆ।
ਕਣਕ ਅਸੀਂ ਬਾਈ ਇਕੱਠੇ ਹੁੰਨੇ ਹੁੰਨੇ ਆ, ਕਣਕ ਵੇਲੇ ਵੀ ਸੀ।
ਹਾੜੀ ਸਾਉਣੀ ਇਕੱਠੇ ਵੱਧ ਹੁੰਦੇ ਆ।
ਹਾਂ, ਜਿਹੜੀ ਗੱਲ ਆ, ਕੰਮ ਰੁੱਤ ਇਹੀ ਯਾਰੀਆਂ ਹੁੰਦੀਆਂ ਨੇ ਅਸਲ। ਹੈਂ ਜੀ ਨੇ
ਸਹੀ ਗੱਲ ਆ।
ਆਹ ਦਿਖਾ ਤਾਂ ਵੱਢ ਗਿਆ ਮੈਂ ਯਾਰ, ਬਣਾ ਗਿਆ ਗੱਲ। ਆਹ ਕੰਧ ਡਿੱਗ ਪਈ ਜੀ ਇਹਨਾਂ ਦੀ ਇੱਥੋਂ ਇੰਨਾ। ਆਹ ਦਿਖਾਉਣਾ ਮੈਂ ਮਾੜਾ ਜਿਹਾ, ਇੰਨਾ ਥਾਂ ਦਾ ਆਹ ਮਾਰਤਾ, ਨੁਕਸਾਨ ਦਿਖਾਉਣਾ ਦਰਸ਼ਕਾਂ ਨੂੰ। ਦੇਖ, ਠੀਕ ਹੈ, ਉੱਥੋਂ ਉਹ ਮਾਰਤਾ। ਆਹ ਦੇ ਬਾਈ, ਐਂ ਸੀ ਡੋਡੀ, ਦੇਖੋ ਬਹੁਤ ਸੀ ਯਾਰ। ਹਨਾ ਜੀ ਨੇ ਤੇਰੇ ਹੈ ਨਹੀਂ ਜਮਾ ਵੀ ਨਹੀਂ।
ਆਪਣੀ ਹੈਗੀ ਡੋਡੀ ਮਾੜੀ ਜੀ ਵੀ।
ਆਹ ਤਾਂ ਦੇਖ ਕਿੰਨੀ ਆ, ਹਨਾ ਜੀ ਨੇ ਨਜਾਇਜ਼ ਹੀ ਆ।
ਇਹ ਤਾਂ ਬਾਹਲੀ ਆ ਤਾਂ।
ਆਹ ਤਾਂ ਇੱਥੇ ਤਾਂ ਜਮਾ ਹੀ ਆਏ ਆ।
ਉਹ ਤਾਂ ਫੂਸ ਹੀ ਆ ਤਾਂ।
ਹੋਰ ਜੀਰੀਆਂ ਤੇ ਕਿਉਂ ਵੀ ਘੱਟ ਨਿਕਲਦੀਆਂ ਨੇ। ਆਹ ਦੇਖੋ ਬਾਈ, ਹੈਗੀ ਆ ਕਿਸੇ ਦੇ ਇੰਨੀ ਡੋਡੀ? ਨਹੀਂ ਸੱਬੀ ਨੂੰ ਹੈ ਨਹੀਂ, ਹੈ ਨਹੀਂ ਸੱਬੀ ਆ ਨਾ। ਆਹ ਦੇਖੋ ਮਿੱਤਰੋ, ਸਾਰੀ ਤੇ ਡੋਡੀ ਡੋਡੀ ਆ। ਕਿਉਂ ਜੀ ਨੇ ਦੇਖਿਆ ਇੰਨੀ ਡੋਡੀ ਕਿਸੇ ਦੇ?
ਹੈਂ, ਬਾਹਲੀ ਆ, ਨਜਾਇਜ਼ ਆ।
ਹੈਂ,
ਆਹ ਤਾਂ ਫੂਸ ਹੀ ਆ ਤਾਂ ਯਾਰ।
ਕੋਈ ਤਾਂ ਹਵਾ ਵੀ ਨਹੀਂ ਲੱਗਦੀ ਬਾਈ, ਸਾਹ ਵੀ ਸਾਰਾ ਕੁਝ ਓਲਾ ਪੜਦਾ ਸਾਰਾ ਕੁਝ ਹੀ ਸੀ।
ਇਹਦਾ ਉੱਲਾ ਪੈਂਦਾ। ਸਰੀਰ ਤਾਂ ਆਪਣਾ ਗਰਮੀ ਫੜ ਗਿਆ ਵੀਰੇ।
ਹੋਰ ਆਹ ਦੇ ਡੋਡੀ ਜੀ ਨਾ ਉਹ ਖਾਸਾ ਨੁਕਸਾਨ ਕਰ ਜੂ ਹਰੇਕ ਦੇ ਹੀ, ਮੇਰਾ ਇਕੱਲੇ ਦਾ ਥੋੜੀ।
ਠੀਕ ਆ ਜੀਰੀ ਤੇਰੀ ਐ ਤਾਂ ਹੁਣ ਹਰੇਕ ਦੀ ਆ ਯਾਰ।
ਆ ਗਈ ਕਪੈਣ ਵੀ ਮਿੱਤਰੋ, ਕਾਟਰ ਪਾਉਣਗੇ ਹੁਣ, ਬਹੁਤ ਬੇਸਬਰੀ ਨਾਲ ਉਡੀਕ ਸੀ ਸਾਨੂੰ। ਫਿਰ ਨਾਥੀ ਵੀ ਪਹੁੰਚ ਗਿਆ ਸੀ ਮਿੱਤਰੋ। ਨਾਥੀ ਨੂੰ ਕਿਹਾ ਸੀ ਆਪਾਂ ਵੀ ਗੇੜਾ ਲਵਾਈ ਸਾਡਾ, ਗੱਲ ਹੀ ਨਹੀਂ ਕਹਿਣਾ ਕੋਈ। ਟਰਾਲੀ ਨਾਥੀ ਨੇ ਨਵੀਂ ਬਣਾ ਲਈ ਆ ਮੂਸੇ ਵਾਲੇ ਵਾਲੀ। ਪਹਿਲਾਂ ਆਹ ਚਾਚੇ ਕੀ ਵੱਢੀ ਆ ਮਿੱਤਰੋ, ਲੱਗੇ ਪਏ ਨੇ। ਇਹਦਾ ਕੀ ਲਾਉਂਦੀ ਆ, ਚੱਲਦੀ ਹੋਈ ਚੀਜ਼ ਤਾਂ ਕੀ ਲੱਗਦਾ ਟਾਈਮ ਨਵੇੜ ਲੂ। ਆ ਗਈ ਫਿਰ ਆਪਣੇ ਵੀ ਟਾਈਮ ਨਾਲ ਹੀ ਆ ਗਈ। ਮੋਤੀ ਚਾਚੇ ਤੇ ਬਣਸੇ ਦੇ ਨਾਲ ਬੱਲੀਆਂ ਜਿਹੀਆਂ ਵੀ ਫੜਵਾਈਆਂ ਬਾਈ, ਮਤਲਬ ਗੇੜਾ ਲਵਾਇਆ ਆਲੇ ਦਾਲੇ, ਫਿਰ ਕਹੋਗੇ ਬੱਲੀਆਂ ਕਹਤਾ। ਫਿਰ ਰਾਏ ਬਣ ਗਈ ਜੀ ਵੀ ਚਾਚੇ ਕੀ ਪਹਿਲਾਂ ਵੱਢੀ ਜਾਵੇ, ਕਿਉਂਕਿ ਉਦੋਂ ਵੀ ਪੱਕੇ 'ਚ ਥਾਂ ਮਿਲ ਜੂ, ਨਹੀਂ ਕੱਚੇ ਚ ਲਾਉਣੀ ਪਊ। ਤਾਂ ਕਰਕੇ ਫਿਰ ਸਾਡੇ ਆ ਪਵਾ ਕੇ ਉਦੋਂ ਬਾਅਦ ਚਾਚੇ ਕੇ ਲੱਗੂ ਮਸ਼ੀਨ ਮਿੱਤਰੋ। ਫੇਰ ਆ ਗਏ ਸੀ ਆਪਾਂ ਟਰੈਕਟਰ ਤੇ, ਪਵਾਏ ਦਾਣੇ ਮਿੱਤਰੋ। ਆਪਣੇ ਕੰਪੈਨ ਤਾਂ ਫਿਰ ਸੇਖੇ ਵਾਲਿਆਂ ਦੀ ਆਉਂਦੀ ਆ ਬਾਈ, ਬਹੁਤ ਪੁਰਾਣੀ, ਲੰਮੇ ਸਮੇਂ ਤੋਂ ਇਹਨਾਂ ਨਾਲ ਹੀ ਚੱਲਦਾ ਆਪਣਾ ਕੰਪੈਨ ਦਾ ਤਾਂ। ਉਹ ਬਾਈ ਆ ਕਾਲੇਕਿਆਂ ਤੋਂ, ਉਹ ਵੀ ਇਹਨਾਂ ਦੇ ਬਹੁਤ ਪੁਰਾਣਾ ਡਰਾਈਵਰ ਆ। ਚੱਕੋ ਵੀ ਮਿੱਤਰੋ, ਟਰਾਲੀ ਆਪਣੀ ਹੋ ਗਈ ਪੂਰੀ ਫੁੱਲ ਹੋ ਗਈ। ਕਹਿੰਦੇ ਨੇ ਜੀਰੀ ਆਏ ਆਏ ਜੀਰੀ ਬਹੁਤ ਵਧੀਆ ਨਿਕਲਦੀ ਆ, ਬਾਕੀ ਕੰਡਾ ਦੱਸੂ ਜਿਵੇਂ ਕਹਿੰਦੇ ਹੁੰਦੇ ਆ। ਚੱਕੋ ਵੀ ਹੁਣ ਉਹ ਉੱਧਰ ਜਾਣਾ ਰਾਜੂ ਵਾਲੇ ਚ, ਠੀਕ ਆ। ਉਹ ਬਾਈ ਆ ਗਿਆ, ਇਹਨਾਂ ਦੇ ਕਾਟਰ ਲਾ ਕੇ ਵੱਢਣਗੇ, ਹਾਲੇ ਲੇਟ ਇਹ, ਠੀਕ ਆ।
ਹਾਂ ਜੀ ਨਾਸੀ ਜੀ, ਵਧੀਆ ਜੀ, ਕਾਇਮ ਹੋ ਬਾਈ? ਆ ਗਿਆ ਮਾਸੀ ਦਾ ਮੁੰਡਾ ਜੀ ਆਪਣੀ ਦਾ, ਜੀਰੀ ਵਢਾਉਣ ਆਇਆ ਆਪਣੇ ਨਾਲ। ਹੋਰ ਤੂੰ ਕਿ ਵੱਢ ਲਈ? ਮੈਂ ਤਾਂ ਫੇਰ ਨਿਬੇੜ ਦਿੱਤੀ। ਵਧੀਆ ਨਾ, ਫੁੱਲ ਨਿਕਲਦੀ ਐ, ਫੁੱਲ ਨਿਕਲਦੀ ਐ ਰੋਟਾ ਕਹਿੰਦਾ ਕੰਡਾ ਦੱਸੂ ਬਾਕੀ। ਇੱਧਰ ਪਾਈਪ ਪੈਣਗੇ ਮਿੱਤਰੋ, ਤਾਂ ਕਰਕੇ ਗੇੜਾ ਲਵਾਤਾ। ਆਪਣੀ ਤਾਂ ਜੀਰੀ ਵੀ ਵੱਢੀ ਗਈ, ਪਤਾ ਤੁਹਾਨੂੰ ਪਾਈਪ ਲਿਆਂਦੇ ਨੇ ਉੱਤੇ, ਪਾਈਪਾਂ ਕਰਕੇ ਵੱਢੀ ਗਈ ਉਹ ਤੱਕ। ਆ ਵੀ ਮਿੱਤਰੋ, ਹੁਣ ਆਪਾਂ ਲੈ ਕੇ ਆਉਣੇ ਮੰਮੀ ਨੂੰ, ਆਪਾਂ ਨੂੰ ਫੋਨ ਜਾ ਗਿਆ ਸੀ, ਠੀਕ ਹੈ, ਉਹ ਆਈ ਅੱਜ। ਤੇ ਕਪੈਣ ਉਹ ਬਾਗੀ ਸੀ ਲੀਹੇ ਵਿੱਚ ਦੀ, ਉਹ ਰਾਜੂ ਵਾਲਾ ਵੱਢਣ ਦੂਜਾ। ਆਪਾਂ ਪਿੰਡ ਗੇੜਾ ਕੱਢੇ ਜੀ। ਜੀਰੀ ਵਧੀਆ ਯਾਰ, ਐਂ ਤਾਂ ਹਾਲੇ ਤੱਕ ਤਾਂ ਝਾੜ, ਬਾਕੀ ਲੱਗ ਜੂ ਪਤਾ। ਕਹਿੰਦਾ ਨਾਈਆ ਵਾਲ ਕਿੱਡੇ ਕਿੱਡੇ ਨੇ, ਕਹਿੰਦਾ ਤੇਰੇ ਮੂਹਰੇ ਹੀ ਆਉਣਗੇ। ਉਹ ਕੰਮ ਆ ਬਾਈ ਵੀ ਖੜ ਜਾਓ, ਤੁਹਾਨੂੰ ਜਮਾ ਪਰਚੀ ਦਿਖਾ ਦਿਆਂਗੇ ਵੀ ਇੰਨੀ ਨਿਕਲਦੀ ਐ। ਠੀਕ ਹੈ, ਆਈਂ ਆ ਯਾਰ, ਇਹੀ ਆਪਣੇ ਵਲੌਗਾਂ ਦੀ ਖਾਸੀਅਤ ਹੈ ਵੀ ਝੂਠ ਨਹੀਂ, ਜਿੰਨੀ ਹੋਊ ਜਮਾ ਉਨੀ। ਹੁਣ ਚੱਲੇ ਆ ਮਿੱਤਰੋ ਆਪਾਂ ਮੰਮੀ ਨੂੰ ਲੈਣ, ਪਤਾ ਹੀ ਆ ਤੁਹਾਨੂੰ ਮੰਮੀ ਆ ਰਹੀ ਅੱਜ। ਲਿਆਂਦਾ ਜੀ ਮੰਮੀ ਨੂੰ ਫਿਰ ਅੱਜ ਆ ਗਈ।
ਹੋਰ 2-3 ਮਹੀਨੇ ਹੋ ਗਏ ਤੇ
ਮੰਮੀ ਬਿਨਾਂ ਫਿਰ ਤੁਹਾਨੂੰ ਪਤਾ ਜਦੋਂ ਜੀਰੀ ਵੱਢਦੇ ਆ ਕੰਮ ਦੀ ਰੁੱਤ ਦਾ। ਹੁਣ ਇਹ ਰਾਇਆਂ ਦੇਊ ਆਪਦੀ ਵੀ ਐਂ ਕਰੋ ਵਾਹ ਕਰੋ,
ਹਾਂ, ਸਕੀਮਾਂ ਦੇਊ, ਨਿਆਣੇ ਹੋ ਹਾਲੇ ਤੁਸੀਂ।
ਇਹ ਦੱਸੂ ਵੀ ਆ ਇੱਥੋਂ
ਹਾਂ, ਵੀ ਇੱਥੋਂ ਐਂ ਕਰੋ, ਇੱਥੋਂ ਐਂ ਕਰੋ। ਹੈਂ।
ਵੀ ਇੱਥੇ ਆ ਬੀਜਾਂਗੇ, ਆ ਐਂ ਕਰ ਐਂ ਕਰ।
ਹਾਂ, ਵੱਡੇ ਬੰਦੇ ਦਾ ਫਿਰ ਫਰਕ ਹੁੰਦਾ,
ਹੁਣ
ਫਰਕ ਹੁੰਦਾ ਵੱਡੇ ਬੰਦੇ ਦਾ।
ਹਾਂ, ਹੁਣ ਇਹ ਸਾਰੀ ਆਪਣੇ ਨਾਲ ਕਣਕ ਕੁਣਕ ਬਿਜਾ ਕੇ ਫੇਰ ਜਾਊ।
ਇਹ ਫੇਰ ਜਾ।
ਹੁਣ ਮਹੀਨਾ ਆਪਣੇ ਕੋਲ ਹੀ ਹੈ, ਹੁਣ ਯਾਰ ਆਪਾਂ ਨੂੰ ਵੀ ਕੰਮ ਬੇਫਿਕਰ ਜੇ ਹੋ ਗਏ।
ਹਾਂ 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 ਹਾਂ, ਵਹੁਟੀ ਨੂੰ ਵੀ ਔਖਾ ਸੀ, ਤੈਨੂੰ ਵੀ ਔਖਾ ਸੀ ਪੁੱਤ।
ਹੁਣ ਉਹਨੂੰ ਵੀ ਕੰਮ ਦਾ ਹੁਣ ਆਪੇ ਵੰਡ ਕੇ ਜੇ।
ਹਾਂ, ਮੈਂ ਤਾਂ ਫਸੀ ਫਸੀ ਬੈਠੀ ਸੀ ਉੱਥੇ। ਹੁਣ ਬਸ ਆਪਦੇ ਇਹਨਾਂ ਦਾ ਕੰਮ ਨਿਬੜ ਗਿਆ, ਹੁਣ ਔਖਾ
ਹਾਂ, ਆਏ ਆ ਕਹਾਣੀ ਬਾਈ।
ਵਧੀਆ ਪੁੱਤ।
ਠੀਕ ਹੈ, ਕੰਬਾਈਨ ਤੁਹਾਨੂੰ ਪਤਾ ਹੀ ਆ, ਵੱਢ ਦਿਆਂਗੇ ਅੱਜ, ਕਰਜ਼ੇ ਕੁਰਜ਼ੇ ਵਾਲੇ ਨੂੰ ਕਹਿੰਦੇ ਆ। ਸ੍ਰੀ ਅਕਾਲ ਤਾਂ ਬੁਲਾਉਂਦਾ ਦਾਦੀ ਇੰਨੇ ਟਾਈਮ ਬਾਅਦ ਆਈ ਐ।
ਕੋਈ ਨੀ ਲੱਗਦਾ। ਕੀ ਕਰਦੀ ਆ ਕੰਮ?
ਇਹਦਾ ਜੀ ਨਹੀਂ ਲੱਗਦਾ ਮਾਂ ਤਾਂ ਇੱਥੋਂ ਬਿਨਾਂ।
ਹੋਰ ਇਹ ਮੈਨੂੰ ਤੜਕੇ ਕਹਿੰਦੀ ਸੀ, ਦਾਦੀ ਕਦੋਂ ਆਵੇਂਗੀ?
ਹੈਂ, ਜੀ ਲੱਗ ਗਿਆ ਸੀ ਦਾਦੀ ਬਿਨਾਂ?
ਅੱਜ ਕਿੱਥੋਂ ਲੱਗਿਆ ਨੀ ਪੁੱਤ, ਮੇਰਾ ਤੇਰਾ ਲੱਗਿਆ।
ਲੱਗਦਾ ਨਹੀਂ ਬਾਈ। ਐ ਡੀਕਦਾ ਸੀ, ਤੈਨੂੰ ਪਤਾ ਸੀ, ਤਾਈਓ ਗਿਆ ਸੀ ਸਾਡੇ ਸਾਈਕਲ ਲੈ ਕੇ ਸਾਡੇ ਮਗਰ ਗਿਆ ਸੀ ਪਹੀ ਤੱਕ। ਫੇਰ ਆਪਣੀ ਡਿਊਟੀ ਲੱਗ ਗਈ ਸੀ ਮਿੱਤਰੋ ਦਾਲ ਰੋਟੀ ਤੇ। ਉੱਥੇ ਧਰਦੇ ਤਖਤ ਪੋਸਟ ਤੇ, ਤੁਹਾਨੂੰ ਦਿਖਾਉਣੇ ਆ ਵੀ ਕਿੱਥੇ ਖਵਾਉਣੇ ਹੁੰਦੇ ਆ। ਇੱਥੇ ਖਵਾਉਣੇ ਆ ਜੀ ਰੋਟੀ ਫਿਰ ਅਸੀਂ ਤਖਤ ਪੋਸਟ ਤੇ ਬਿਠਾ ਕੇ। ਇਹ ਅੱਡਾ ਸਾਡਾ, ਆਉਂਦੇ ਨੇ ਬਾਈ ਹੋਰ ਵੀ। ਖਾ ਲਾ ਖਾ ਲਾ ਨਾ ਸੀ ਰੋਟੀ। ਆਹੋ ਪਈ ਆ ਧਰੀ ਬਾਈ। ਹਾਂ, ਫਿਰ ਆਪਾਂ ਵੀ ਨਿਬੇੜਤਾ ਸੀ ਰੋਟੀ ਦਾ ਮਿੱਤਰੋ। ਮੈਂ ਕਿਹਾ ਆਪਾਂ ਵੀ ਖਾ ਲਾ ਜਿਹੜੀਆਂ ਦੋ ਖਾਣੀਆਂ ਨੇ, ਗਿਫਟੀ ਨੂੰ ਕਿਹਾ ਪਾਣੀ ਪਾ ਦੇ।
ਉਹ ਨਾਗੇ ਬੰਦੇ ਫਿਰ ਆਪਣੇ ਰੋਟੀ ਰੂਟੀ ਖਾ ਕੇ, ਆਪਣੀ ਚਾਹ ਰਹਿ ਗਈ ਸੀ, ਆਪਾਂ ਚਾਹ ਪੀ ਰਹੇ ਹਾਂ। ਚਾਹ ਚੂ ਪੀ ਕੇ ਹੋ ਗਏ ਸੀ ਕਾਇਮ, ਤੇ ਫਿਰ ਆ ਗਈ ਸੀ ਆਪਣੇ ਕਪੈਣ। ਉਦੋਂ ਬਾਅਦ ਚਾਹ ਤੋਂ ਬਾਅਦ ਰੋਟਾ ਕਹਿੰਦਾ ਓਕੇ ਰਿਪੋਰਟ ਹੀ ਆ ਕੰਮ, ਮੈਂ ਕਿਹਾ ਓਕੇ ਹੀ ਚਾਹੀਦਾ। ਦੇਖੋ ਬਾਈ ਹਲਦੀ ਜੀ ਕਿਵੇਂ ਉੱਡਦੀ ਆ ਕਪੈਣ ਦੇ ਮੂਹਰੇ ਮੂਹਰੇ। ਇੱਧਰ ਵੱਧ ਸੀ ਸਪਾਈਡਾਂ ਜਾਵਣੀ। ਮੈਂ ਕਿਹਾ ਬਾਕੀ ਰੋਟਾ ਜੀ ਪੱਲੀ ਸੈੱਟ ਕਰ ਰਹੇ ਨੇ। ਜੀਰੀ ਉਹਦਾ ਵਧੀਆ ਨਿਕਲੀ ਆ ਹਨਾ, ਸਾਰੀ ਟਰਾਲੀ ਭਰ ਗਈ ਸੀ। ਕਿੰਨਾ ਉਹ 3 ਕਿੱਲਿਆਂ ਦੇ ਉੱਪਰ ਵਧੀਆ ਹੋ ਗਈ ਸੀ ਯਾਰ। ਇੱਕ ਟਰਾਲੀ ਹੋ ਗਈ ਸੀ ਫੁੱਲ ਮਿੱਤਰੋ। ਸਖਾਲਾ ਹੀ ਲੰਘ ਜੋ ਇਦੋਂ ਤਾਂ ਬਾਹਲੀ ਜਾਣਾ ਸ਼ੇਰ ਚ, ਇੰਜਣ ਉਂਜਣ ਬਾਹਲਾ ਕਰਾਇਆ ਹੋਇਆ। ਹਾਂ ਭਲਾ ਹੈ ਉਹਨੇ ਯਾਰ, ਇੱਥੇ ਦਾ ਰੋਟਾ ਪਵਾ ਲੂ ਹੈ। ਹੋਰ ਚੱਲ ਆ ਤੈਨੂੰ ਦਿਖਾਉਣੇ ਆੜਤ ਆਪਣੀ ਜਿਹਦੇ ਐ, ਉਹਦੇ ਨਾਲ ਕਰਾਂਗੇ ਆੜਤੀ ਨਾਲ ਵੀ ਗੱਲਾਂ ਬਾਤਾਂ। ਤੇ ਪਹਿਲਾਂ ਤੋਲਣੀ ਹੋਵੇ ਬਾਈ ਫਿਰ ਤਾਂ ਸਾਡੇ ਵਾਲੇ ਆੜਤੀ ਦੇ ਸਿੱਟੇ ਨਾ ਸੀ।
ਕੀ ਹਾਲ ਹੈ ਜੀ?
ਮੀਤਾ ਜੀ ਕੈਮੋ ਲਿਖ ਲਓ, ਲਿਆਂਦੀ ਆਪਣੀ ਜੀਰੀ।
ਕਿਹਦੇ ਲਾਉਣੀ ਹੈ ਇਹ ਐਂ ਦੱਸ।
ਹਾਂ, ਮਨਪ੍ਰੀਤ ਸਿੰਘ ਮਾਨ ਪੂਰੀ ਡਿਊਟੀ ਵਜਾਉਣਾ ਫਿਰ ਤਾਂ ਮੀਤੇ।
ਮਨਪ੍ਰੀਤ ਸਿੰਘ ਸਿੱਧੂ।
ਕਿਆ ਬਾਤ ਆ ਯਾਰ ਰਾਈਟਿੰਗ ਤੇਰੀ। 98150
ਬਾਕੀ ਆਪਦਾ ਲਿਖ ਦੇ।
83200, ਬਾਕੀ ਮਗਰਲਾ ਤੇਰੇ ਵਾਲਾ। ਹੋਰ ਲੋਟ ਆ, ਮੌਚਰ ਦੇਖ ਕੇ ਲਾ ਦੀ ਸਹੀ।
ਲੱਗ ਗਿਆ 12 ਹੀ ਆਇਆ ਇੱਧਰ ਮੁੜਨਾ।
ਮੰਡੀ 'ਚ ਇਹ ਤਾਂ ਰੈਲ ਹੀ ਆ ਬਾਈ, ਇੰਨਾ ਵੀ ਨਹੀਂ ਹੈਗਾ ਕੰਮ। ਦਿਖਾਉਣੇ ਆ ਬਾਕੀ ਤੁਹਾਨੂੰ ਉੱਤਰ ਕੇ ਟਰੈਡ ਤੋਂ ਗੱਲਾਂ ਬਾਤਾਂ ਵੀ ਕਰਾਵਾਂਗੇ। ਕਿੱਥੇ ਲਵਾਉਂਗੇ ਐਮਾ?
ਓਕੇ, ਹਾਂ ਆ ਵੀਡੀਓ ਬਣਾਓ।
ਹਾਂ
ਅਗਲੇ ਸਾਲ ਵੀਡੀਓ ਬਣਵੇਤ ਰਹੇ।
ਨਾ ਬਲੌਗ 'ਚ ਕੱਲ ਨੂੰ ਪੈ ਜੂਗੀ। ਇੱਕ ਹੀ ਲਹਾ ਦਿਓ ਯਾਰ ਕਿਤੇ ਲਾਗੇ ਲਾਉਣ ਮਿੱਤਰੋ। ਫਿਰ ਲੈਫਟ ਵਾਲੀ ਦਾ ਨਜ਼ਾਰਾ ਇਹ ਕਹਿੰਦੇ ਲੈਫਟ ਦਾ, ਮੈਂ ਕਿਹਾ ਉਹਦੇ ਦਾ ਨਜ਼ਾਰਾ ਹੋਣਾ, ਉਹਤੇ ਕਿਹੜਾ ਜ਼ੋਰ ਲਾਉਣਾ ਪੈਂਦਾ, ਉਹਦਾ ਲੈਫਟ ਹੀ ਚੱਕਣੀ ਪੈਂਦੀ ਹੈ। ਬਾਕੀ ਆ ਮੰਡੀ ਦਾ ਮਾਹੌਲ ਦਿਖਾਉਣੇ ਆ ਤੁਹਾਨੂੰ। ਆ ਭਰੀਆਂ ਪਈਆਂ ਨੇ ਬਹੁਤ, ਠੀਕ ਹੈ। ਤੇ ਆ ਜਿਹੜੇ ਮੇਰੇ ਵੀਰ ਵਿੱਚ ਹਰੀ ਵੱਢ ਲੈਂਦੇ ਨੇ ਮਾੜੀ ਮੋਟੀ ਗਿੱਲੀ, ਉਹਨਾਂ ਦੇ ਢੇਰਾਂ ਨੂੰ ਬਈ ਐਂ ਵੀ ਧੁੱਪ ਲਵਾਈ ਜਾਂਦੀ ਹੈ ਮਾੜਾ ਜਿਹਾ ਆਪਦਾ। ਤਾਂਹੀਓ ਕਹਿੰਦੇ ਹੁੰਦੇ ਆ ਵੀ ਖੜੀ ਤਾਂ ਯਾਰ ਵੱਧ ਸੁੱਕਦੀ ਆ, ਨਾਲੇ ਖੜੀ ਤਾਂ ਐਂ ਆ ਯਾਰ ਥੋੜਾ ਲੇਟ ਵੱਢ ਲਓ, 2 ਦਿਨ ਲਿਆਓ ਸੁੱਕੀ ਜੀਰੀ, ਉਹਦਾ ਤੁਹਾਨੂੰ ਹੀ ਫਾਇਦਾ, ਕਿਉਂਕਿ ਫਿਰ ਮੁੜ ਕੇ ਜਦੋਂ ਐਂ ਰੋਲਣੀ ਪੈਂਦੀ ਹੈ ਇਹਦਾ ਮੌਇਸਚਰ ਵਧੀ ਜਾਂਦਾ, ਫਿਰ ਮੁੜ ਕੇ ਤਾਂ ਘਟਣ ਵਾਲਾ ਤਾਂ ਕੰਮ ਹੀ ਨਹੀਂ ਹੁੰਦਾ। ਇੱਕ ਤਾਂ ਐਂ ਹੁੰਦਾ ਵੀ ਘਟਦਾ ਹੁੰਦਾ, ਜਿਉਂ ਜਿਉਂ ਦਿਨ ਵਧੀ ਜਾਣਗੇ ਮੌਇਸਚਰ ਵੀ ਵਧੀ ਜਾਂਦਾ। ਹਾਂ ਆ ਬਈ ਮੰਡੀ ਨੂੰ ਲਗਭਗ ਹਾਲੇ ਰੈਲ ਹੀ ਹੈ। ਲੋਕ ਦੀਵਾਲੀ ਕਰਕੇ ਖੜਦੇ ਹੁੰਦੇ ਨੇ ਨਾ, ਹੁਣ ਦੀਵਾਲੀ ਲੰਘ ਗਈ, ਹੁਣ ਝੂਟਾ ਪਊ 2-4 ਦਿਨਾਂ ਖਾਤਰ। ਹਾਂ ਬਸ ਬਸ ਕਹਿ ਤਾਂ ਮੈਂ ਬੜਿੰਗ ਨੂੰ ਫੋਨ ਕਰਕੇ ਆਇਆ।
वो दीदी है ना, वो ले आओ, हम लोग फिर वो आ जाएगा ना, पंखा वो दिए चालू कर दूंगा।
ਬਸ ਕਿਆ ਬਾਤ ਆ ਯਾਰ, ਆੜਤ ਹੋਵੇ ਇਹੀ ਜੀ ਮਿੱਤਰੋ, ਹਾਲੇ ਆ ਕੇ ਖੜੇ ਨਹੀਂ ਦੇਖ, ਪਹਿਲਾਂ ਪੱਖੇ ਦੀ ਟੈਨਸ਼ਨ ਲੈਂਦੀ ਆ ਸਾਡੀ ਲੇਬਰ। ਕਿਆ ਬਾਤ ਆ ਯਾਰ। ਚਲੋ ਜੀ, ਆ ਮੂਹਰੋਂ ਤਾਂ ਨਹੀਂ ਬੰਨਣੀ ਫਸਲ, ਚੱਲ। ਉਹ ਵੀ ਵੜਤਾ ਮਿੱਤਰੋ ਆਪਣੇ ਆਉਂਦਿਆਂ ਨੂੰ, ਜਦੋਂ ਆਪਾਂ ਮੰਡੀ ਚੋਂ ਲਾ ਕੇ ਆਏ ਆ, ਉਹ ਡੂਢ ਕਿੱਲਾ ਵੀ ਵੜਤਾ। ਠੀਕ ਆ, ਇੱਧਰ ਆ ਰਹਿ ਗਿਆ ਜੀ ਆਪਣਾ ਅੱਧਾ ਕੁ ਕਿੱਲਾ, ਇੱਧਰ ਆ ਗਈ ਹੁਣ ਫਸਾ ਗਈ ਕੀ ਨਿਬੜਿਆ ਆਪਣਾ। ਇੰਨਾ ਕੁ ਕਰਦੇ ਆ ਬਾਈ ਆਪਾਂ ਬਸ, ਦੂਜਾ ਆਪਣਾ ਠੇਕੇ ਤੇ ਹੁੰਦਾ। ਝਾੜ ਐਤਕੀ ਯਾਰ ਘੱਟ ਹੀ ਨਿਕਲਦਾ, ਜਿਵੇਂ ਆਪਾਂ ਸੁਣਦੇ ਆ ਗੱਲਾਂ, ਬਾਕੀ ਤੁਹਾਨੂੰ ਦੱਸ ਦਿਆਂਗੇ ਆਪਾਂ ਵੀ ਕਿੰਨੇ ਕੀ ਨਿਕਲੀ ਆ, ਕਿੰਨੇ ਪਰਚੀ ਵੀ ਦਿਖਾਵਾਂਗੇ, ਜਿਵੇਂ ਕਹਿੰਦੇ ਹੁੰਦੇ ਆ, ਐ ਪਾਵਾਂਗੇ ਜਮਾਂ ਨਾਲ ਵੀ 70 ਦੀ ਨਿਕਲਦੀ ਹੈ ਕਿ 60 ਦੀ ਨਿਕਲਦੀ ਹੈ ਕਿ 50 ਦੀ ਨਿਕਲਦੀ ਹੈ। ਕੋਈ ਮਿੱਤਰੋ ਨਿਬੜ ਚੁੱਕਿਆ ਆਪਣਾ ਕੰਮ, ਨਾ ਅਸੀਂ ਹੁਣ ਮੰਡੀ ਚ ਲੈ ਜੂ ਟਰੈਕਟਰ, ਆਪਾਂ ਮੋਟਰਸਾਈਕਲ ਤੇ ਜਾ ਕੇ ਮੰਡੀ 'ਚ ਦੇਖਾਂਗੇ ਪੋਜੀਸ਼ਨ ਕਿਵੇਂ ਆ। ਪੋਜੀਸ਼ਨ ਦਾ ਕੀ ਬਸ। ਨਾਥੀ ਗਿਆ ਮੰਡੀ 'ਚ ਜੀ ਟਰਾਲੀ ਲੈ ਕੇ, ਆਹ ਟਰਾਲੀ ਲਿਆਇਆ ਨਾਥੀ, ਮੂਸੇ ਵਾਲਾ ਲੱਗਿਆ ਜਿਹਦੇ ਮਗਰ ਨਵੀਂ। ਕਿੱਥੋਂ ਫਿਰ ਪਹੁੰਚ ਗਏ ਸੀ ਆਪਾਂ ਮੰਡੀ 'ਚ। ਲੱਗ ਗਿਆ ਮਿੱਤਰੋ ਪੱਖਾ ਲੱਗਣ ਆਉਂਦਿਆਂ ਨੂੰ। ਹੋਰ ਜੀ ਬੜਿੰਗ ਜੀ,
ਹੋਰ ਜੀ ਕੀ ਹਾਲ ਨੇ? ਠੀਕ ਹੋ?
ਟਾਈਮ ਹੋ ਜੀ?
ਠੀਕ ਹੋ?
ਹਾਂ ਹੋਰ ਉਹੀ ਤਾਂ ਮੈਂ ਦਿਖਾਉਣਾ, ਮੈਂ ਕਿਹਾ ਦੇਖੋ ਹਾਲੇ ਲਾਉਣ ਲਾਈ ਆ ਬਾਈ, ਪੱਖਾ ਲੱਗਣ ਵੀ ਲੱਗ ਗਿਆ।
ਲਵਾਤਾ ਪੱਖਾ?
ਇਹ ਨੇ ਸਾਡੇ ਆਪਣੇ ਬੜਿੰਗ ਆੜਤੀ। ਕਾਇਮ ਹੋ ਜੀ?
ਹਾਂ ਹਾਂ, ਵਧੀਆ ਵਧੀਆ ਵਧੀਆ।
ਚੜ੍ਹਦੀ ਕਲਾ? ਹਾਂ ਵਧੀਆ ਹੀ ਚਾਹੀਦਾ। ਦੇਖੋ ਮਿੱਤਰੋ ਪੱਖਾ ਲੱਗਣ ਲੱਗ ਗਿਆ। ਇਹ ਜਿਹੜਾ ਕੁਝ ਕਹਿੰਦੇ ਨੇ ਬਾਈ ਉਹ ਕਰਦੇ ਵੀ ਨੇ ਬੜਿੰਗਾ, ਇਹਨਾਂ ਦੇ ਫਿਰ ਇਹੀ ਤਾਂ ਨਜ਼ਾਰਾ ਜੀਰੀ ਸੱਟਣ ਦਾ। ਹਲਦੀ ਰੋਗ ਜਾ ਬਾਈ ਬਹੁਤ ਹੈ। ਆਹ ਦੇਖੋ ਕਾਇਮਾ ਆ, ਕਾਇਮ ਹੀ ਚਾਹੀਦਾ, ਖਿੱਚ ਕੇ ਰੱਖੋ ਕੰਮ। ਚਾਹ ਚੂ ਪਿਆਉਨੇ ਆ ਤੁਹਾਨੂੰ। ਹਾਂ ਹਾਂ ਹਾਂ, ਆਹ ਬਹੁਤ ਆ ਬਾਈ ਡੋਡੀ ਜੀ, ਦੇਖੋ ਯਾਰ ਦਿਖਾਵਾਂਗੇ ਤੁਹਾਨੂੰ ਇਹ ਵੀ ਕਿੰਨੀ ਕੁ ਨਿਕਲਦੀ ਐ ਜਦੇ ਚੱਕਿਆ ਝਾਰ। ਕਿਉਂ ਵੀ ਠੇਕੇਦਾਰ ਲੋਟਾ ਕੰਮ ਕਾਇਮ ਉੱਥੇ ਪਰਿਵਾਰ ਹੋਰ ਓਕੇ ਓਕੇ ਜੀ।
ठीक है जी, ਨੋਟ ਹੈ ਟਾਈਮ ਪੂਰੇ, ਸਭ ਠੀਕ ਹੈ, ਓਕੇ।
ਇਹ ਠੇਕੇਦਾਰ ਨੇ ਜੀ ਆਪਣੇ, ਸਾਰੀ ਬੜਿੰਗ ਦੀ ਆੜਤ ਦਾ ਜਨਾ ਕਰਤਾ ਧਰਤਾ ਇਹ ਆ ਮਾਲਕ, ਇਹਦੇ ਅੰਡਰ ਚੱਲਦਾ ਸਾਰਾ ਕੰਮ। ਇਹਨੇ ਕਿਹਾ ਸੀ ਦੇਖਿਓ ਤੁਸੀਂ ਪਹਿਲਾਂ ਬਲੌਗ 'ਚ, ਇਹ ਕਹਿੰਦਾ ਜੀ ਪੱਖਾ ਲਗਾ ਦੇਂਗੇ, ਆਉਣ ਸਾਰੀ ਲਗਾਤਾ ਹੈ। ਜੋ ਕਹਿੰਦਾ ਉਹ ਕਰਦਾ ਇਹ ਬੰਦਾ ਜੀ।
ਦੇਖੋ ਜੀ, ਦਿਖਾਉਂਦੇ ਆ ਤੁਹਾਨੂੰ ਬੰਦੇ ਕਿੰਨੇ ਖੁਸ਼ ਨੇ, ਨਾਲੇ ਤਾਂ ਕੰਮ ਕਰਦੇ ਨੇ, ਨਾਲੇ ਮਸਤੀ ਕਰਦੇ ਨੇ ਪੂਰੀ। ਹਾਂ, ਕਿਆ ਬਾਤ ਆ ਯਾਰ। ਇਹਦਾ ਹੈਗਾ ਬਾਈ, ਕਹਿੰਦਾ ਕਿਰਤੀ ਕਾਮਿਆਂ ਦਾ ਮਿੱਤਰੋ, ਖੇਤ 'ਚ ਤੂੰਬਾ ਵੱਜਦਾ ਇਹਨਾਂ ਦਾ, ਮੰਡੀ 'ਚ ਬਾਈ ਕੰਮ ਕਰਨ ਵਾਲੇ ਲੋਕ ਨੇ ਯਾਰ ਇਹ। ਕਿਆ ਬਾਤ ਆ ਯਾਰ, ਇੰਜੋਇਮੈਂਟ ਨਾਲੇ। ਕਿਉਂ ਦੇਖੋ ਜੀ, ਚਿਹਰਾ ਵੀ ਦੇਖੋ ਬੰਦੇ ਦਾ ਯਾਰ, ਪੂਰਾ ਖੁਸ਼ ਹੈ। ਕਿਆ ਬਾਤ ਹੈ, ਆ ਵੈਰੀ ਗੁੱਡ ਯਾਰ। ਹਾਂ, ਕਿਉਂ ਹਾਂ ਵੀ ਜਿਵੇਂ ਦੋਸਤੋ ਤੁਹਾਨੂੰ ਪਤਾ ਹੀ ਅੱਜ ਆਪਾਂ ਜੀਰੀ ਲੈ ਕੇ ਆਏ ਸੀ ਤੇ ਬਾਈ ਨੇ ਆਉਂਦੀ ਤੁਹਾਡੇ ਸਾਹਮਣੇ ਦੇਖੋ ਪੱਖਾ ਲੱਗੀ ਜਾਂਦਾ ਹਨਾ, ਕੋਈ ਝੂਠ ਵਾਲੀ ਗੱਲ ਨਹੀਂ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਬਲੌਗ ਝੂਠ ਤਾਂ ਆਪਾਂ ਦਿਖਾਉਂਦੇ ਵੀ ਨਹੀਂ ਹਨਾ। ਵੀ ਯਾਰ ਪਿਛਲੇ ਸਾਲ ਕਰੀ ਸੀ ਹਨਾ ਬਾਈ ਆੜਤ ਆਪਾਂ।
ਹਾਂ ਹਾਂ ਬਾਈ ਜੀ, ਬੜਿੰਗ ਟ੍ਰੇਡਿੰਗ ਆਪਣੀ ਪਿਛਲੇ ਸਾਲ ਸ਼ੁਰੂ ਕਰੀ ਸੀ ਆਪਾਂ ਨੇ ਕੰਮ।
ਹਾਂ, ਉਹਦੀ ਪਹਿਲੀ ਵਾਰੀ ਵੀ ਅਸੀਂ ਆਏ ਸੀ, ਬਾਈ ਨੇ ਵੀ ਉਹਦੀ ਚਲਾਇਆ ਸੀ ਕੰਮ, ਉਹਦੀ ਆ ਗਏ ਸੀ ਆਪਾਂ ਇਹਦੇ ਯਾਰ।
ਹਾਂ
ਪਿਛਲੀ ਵਾਰੀ ਵੀ ਬਾਈ ਨੇ ਬਹੁਤ ਹਿੰਮਤ ਨਾਲ, ਮਤਲਬ ਕਿ ਇੱਕ ਦਿਨ ਹੀ ਉਦੋਂ ਲੱਗਿਆ ਸੀ ਯਾਰ। ਹੁਣ ਵੀ ਆਪਾਂ ਆਈ ਲੇਟ ਆ ਹਨਾ, ਬਾਈ ਨੇ ਉਹਦੀ ਨਾਲ ਦੀ ਨਾਲ ਪੱਖਾ ਲਾਤਾ ਤੇ ਭਰ ਦੂ। ਹਾਂਜੀ ਬਾਈ ਜੀ, ਹੋਰ ਦੱਸ, ਜਿਹੜੇ ਆਪਾਂ ਨੂੰ ਦੇਖਦੇ ਨੇ ਉਹਨਾਂ ਨੂੰ ਕਹਿ ਦੋ ਵੀ।
ਹਾਂ ਹਾਂ ਬਾਈ ਜੀ, ਆਪਣੀ 17 ਮੌਕਚਰ ਵਾਲੀ ਸੁੱਕੀ ਜੀਰੀ ਆਪਾਂ ਨਾਲ ਦੀ ਨਾਲ ਹੀ ਪੱਖਾ ਲਵਾ ਲਵਾ ਭਰੀ ਜਾਂਦੇ ਹੈਗੇ, ਤੇ ਨਾਲੇ ਤਾਂ ਕਿਸਾਨਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਤੇ ਨਾਲੇ ਸੈਲਰ ਵੀਰਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਹਾਂ ਠੀਕ ਆ ਗੱਲ।
ਨਾਲ ਦੀ ਨਾਲ ਚੱਕੀ ਲੋਡਿੰਗ ਹੋਈ ਜਾਂਦੀ ਹੈ ਜੀਰੀ ਆਪਣੀ, ਜਿੰਨੇ ਵੀ ਥੱਲੇ ਭਰਦੇ ਆ।
ਹਾਂ ਹਾਂ ਹਾਂ
ਬਹੁਤ ਵਧੀਆ ਕੰਮ ਚੱਲੀ ਜਾਂਦਾ ਐਤਕੀ। ਮੇਰੇ ਵੀਰ ਬਣ ਕੇ ਸਾਰੇ ਵੀ ਜੋ ਵੀ ਜਿਹੜੇ ਵੀ ਆੜ੍ਹਤੀ ਦੇ ਜਾਂਦੇ ਨੇਗੇ, ਕਿਸੇ ਦੇ ਵੀ ਜਾਣਾ, ਮਾੜੀ ਸੁੱਕੀ ਜੀਰੀ ਲੈ ਕੇ ਜਾਓ ਬਾਈ, ਨਾਲ ਦੀ ਨਾਲ ਕੰਮ ਬਹੁਤ ਵਧੀਆ ਐਤਕੀ ਚੱਲ ਰਿਹਾ ਹੈਗਾ।
ਹਾਂ, ਨਾਲੇ ਫਿਰ ਜੇ ਆਪਾਂ ਮਾੜੀ ਜਿਹੀ ਹਰੀ ਵੱਢ ਲੈਨੇ, ਨਾਲੇ ਤਾਂ ਆਪ ਰੋਲਦੇ ਆ ਬਾਈ, ਠੀਕ ਆ।
ਹਾਂ ਹਾਂ
ਨਾਲੇ ਆੜਤੀਆਂ ਨੂੰ ਅਗਲਾ ਵਿੱਚ ਪੈੜਾ ਥੋੜਾ ਥਾਂ ਥੋੜਾ ਹੁੰਦਾ ਵਿੱਚ, ਉਹਦੇ ਵਾਲੀ ਗੱਲ ਸੁਕਾ ਐ ਹਲਿਆ ਫਿਰ ਢੇਰੀ ਖੋਲ ਦਿੰਦੇ ਨੇ, ਜਿਵੇਂ ਪਹਿਲਾਂ ਦਿਖਾ ਕੇ ਹਟਿਆ ਹਨਾ।
ਹਾਂ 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 ਹਾਂ
ਇਹੀ ਰეკਮੈਂਡ ਕਰਦੇ ਆ ਵੀ ਸੁੱਕੀ ਵੱਢੋ ਯਾਰ। ਤੇ ਬਾਕੀ ਵੱਧ ਤੋਂ ਵੱਧ ਯਾਰ ਜੇ ਕੋਈ ਆਉਣਾ ਚਾਹੁੰਦਾ ਬਾਈ ਦੇ ਆੜਤ ਤੇ ਆਓ ਯਾਰ, ਲਿਆਓ ਜੀਰੀ ਬਾਈ, ਦਿਓ ਸਾਥ ਹਨਾ।
ਸੁੱਕੀ। ਹਾਂ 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 ਨਾ
ਜਿਵੇਂ ਬਾਈ ਨੇ ਨਵਾਂ ਕੰਮ ਚਲਾਇਆ, ਆਪਾਂ ਪਹਿਲਾਂ ਵੀ ਦੱਸਿਆ ਯਾਰ, ਨਵੇਂ ਬੰਦਿਆਂ ਨੂੰ ਤਾਂ ਸਾਥ ਦੀ ਲੋੜ ਹੁੰਦੀ ਹੈ ਯਾਰ ਹਨਾ।
ਹਾਂ
ਮਾੜਾ ਮੋਟਾ ਵਿੱਚ ਜਿਵੇਂ ਚੱਲ ਤੁਹਾਡੇ ਹੋਰ ਆੜਤੀ ਨੇ ਉੱਧਰ ਸਿੱਟ ਲਈ ਯਾਰ, ਕੁਛ ਬਾਈ ਨੂੰ ਸਿੱਟ ਲਈ ਹਨਾ। ਬਾਈ ਦਾ ਵਿਹਾਰ ਯਾਰ ਦੇਣ ਲੈਣ ਦਾ ਬਹੁਤ ਵਧੀਆ ਬਾਈ, ਕੋਈ ਪੈਸੇ ਟਕੇ ਦੀ ਲੋੜ ਆ ਕਿਸੇ ਨੂੰ ਹਨਾ, ਉਹ ਇਹੋ ਜਿਹਾ ਵੀ ਜਿਵੇਂ ਵਿੱਚ ਠੀਕ
ਹਾਂ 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 ਬਾਈ। ਹਾਂ ਆਪਣਾ ਜ਼ਿਮੀਂਦਾਰ ਭਾਈਆਂ ਮੈਂ ਵੀ ਇਸੇ ਕਰਕੇ ਕਰੀ ਆ ਆੜ੍ਹਤ ਵੀ ਕਿਸੇ ਜ਼ਿਮੀਂਦਾਰ ਭਾਈ ਦਾ ਨੁਕਸਾਨ ਨਾ ਹੋਵੇ ਹਨਾ।
ਹਾਂ ਹੈਲਪ ਹੋ ਜੇ ਕਿਸੇ ਦੀ ਯਾਰ।
ਸਹੀ। ਹਾਂ
ਜਿਵੇਂ ਲੋਕ ਵਾਹਣ ਠੇਕੇ ਠੂਕੇ ਤੇ ਲੈਂਦੇ ਨੇ ਪਹਿਲਾਂ ਬਾਈ ਪੈਸੇ ਪੂਸੇ, ਬਾਈ ਕਹਿੰਦਾ ਉਵੇਂ ਵਾਹਣ ਦੇ ਹਿਸਾਬ ਤੇ ਆਪਾਂ ਉਹ ਵੀ ਕਰ ਦਿਆ ਕਰਾਂਗੇ ਅਗਲੇ ਨੂੰ, ਜੇ ਠੇਕਾ ਕਈ ਵਾਰੀ ਕਿਸੇ ਕੋਲੇ ਨਹੀਂ ਹੁੰਦਾ ਦੇਣ ਨੂੰ ਹਨਾ।
ਹਾਂ ਹਾਂ ਹਾਂ
ਵੀ ਪੂਰੀ ਮਦਦ ਕਰਨਗੇ ਯਾਰ। ਬਾਈ ਕਹਿੰਦਾ ਜਿਹੜਾ ਸਾਡੇ ਨਾਲ ਜੁੜੂ ਵੀ ਉਹਨਾਂ ਨੂੰ ਪੂਰਾ ਯਾਰ ਨਾਲ ਖੜਾਂਗੇ ਹਨਾ, ਮੋਢੇ ਨਾਲ ਮੋਢਾ ਜੋੜ ਕੇ।
ਹਾਂ
ਠੀਕ ਆ, ਇਹੀ ਆ ਬਾਈ, ਅਸੀਂ ਵੀ ਇਹੀ ਅਪੀਲ ਕਰਦੇ ਆਂ ਵੀ ਯਾਰ ਬਲੌਗ ਦੇਖਦੇ ਹੁੰਦੇ ਹੋ ਸੱਚ ਸਾਡੇ?
ਹਾਂ ਹਾਂ ਬਾਈ, ਬਹੁਤ ਵਧੀਆ ਬਲੌਗ ਦੇਖਦਾ, ਸਾਰੇ ਬਲੌਗ ਹੀ ਦੇਖਦਾ A to Z।
ਹਾਂ
ਬਹੁਤ ਵਧੀਆ ਬਲੌਗ ਹੁੰਦੇ ਨੇ। ਬਾਈ ਪ੍ਰੀਤ ਦਾ ਵੀ ਧੰਨਵਾਦ ਜਿਹੜਾ ਤੂੰ ਇੰਨੇ ਵਧੀਆ ਕੰਮ ਕਰ ਰਿਹਾ ਹੈਗਾ ਹੈਂ।
ਹਾਂ ਹਾਂ
ਮੁੰਡਿਆਂ ਨੂੰ, ਨਵੇਂ ਮੁੰਡੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਲੱਗੀ ਜਾਂਦੇ ਨੇਗੇ, ਨਸ਼ਾ ਕਰੀ ਜਾਂਦੇ ਨੇ, ਤੂੰ ਉਹਨਾਂ ਨੂੰ ਵੀ ਪ੍ਰੇਰਿਤ ਕਰ ਰਿਹਾ ਹੈਗਾ।
ਹੂੰ
ਤੈਂ ਵੀ ਨਸ਼ਾ ਵੀ ਕਰਿਆ ਬਾਈ ਨੇ, ਪਰ ਨਸ਼ੇ ਨੂੰ ਲੱਤ ਵੀ ਮਾਰੀ ਆ ਹੁਣ।
ਹਾਂ ਹੂੰ ਹਾਂ, ਜਿਹੜੀ ਗੱਲ ਆ ਵੀ
ਹਾਂ, ਲੱਤ ਮਾਰ ਕੇ ਹੁਣ ਆਪਦੀ ਜ਼ਿੰਦਗੀ ਸਹੀ ਜ਼ਿੰਦਗੀ ਜਿਉ ਰਿਹਾ ਬਾਈ।
ਹੂੰ
ਬਹੁਤ ਸਲੂਟ ਆ ਇਹਨੂੰ ਬਾਈ ਨੂੰ।
ਧੰਨਵਾਦ। ਆਹੀ ਚੀਜ਼ਾਂ ਮੈਨੂੰ ਹੌਸਲਾ ਦਿੰਦੀਆਂ ਨੇ ਵੜਿੰਗ ਸਾਹਿਬ। ਜੇ ਮੈਂ ਕਹਿੰਦਾ ਨਹੀਂ, ਮੈਨੂੰ ਜਦੋਂ ਬੰਦਾ ਐਂ ਕਹਿੰਦਾ ਵੀ ਠੀਕ ਆ ਯਾਰ, ਉਹੀ ਮੈਂ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਮਿੱਤਰੋ ਨਸ਼ਾ ਛੱਡੋ ਯਾਰ, ਸਮਾਜ 'ਚ ਤੁਹਾਨੂੰ ਇੱਜ਼ਤ ਵੀ ਮਿਲੂ, ਸਾਰਾ ਕੁਝ ਮਿਲੂ ਯਾਰ। ਠੀਕ ਆ ਵੀ ਨਸ਼ੇ ਦੇ ਕੋਹੜ ਚੋਂ ਨਿਕਲੋ ਯਾਰ, ਤੁਹਾਡੀ ਜ਼ਿੰਦਗੀ ਸਵਰਗੀ ਬਣ ਜੂ। ਇਹੀ ਕਹਿੰਦੇ ਹੁੰਦੇ ਆ ਵੜਿੰਗ ਸਾਹਿਬ ਆਪਾਂ, ਇਹੀ ਸੁਨੇਹਾ ਹੁੰਦਾ ਆਪਣਾ ਹੈ, ਲੱਗੇ ਵੀ ਇਹੀ ਮਕਸਦ ਨੂੰ ਆ ਵੀ ਠੀਕ ਆ ਯਾਰ।
ਹਾਂ ਹਾਂ
ਬਾਕੀ ਹੋਰ ਤਾਂ ਨਹੀਂ ਕੁਛ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ?
ਓਕੇ ਬਾਈ, ਠੀਕ ਆ ਬਸ।
ਬਸ ਇਹੀ ਗੱਲ ਆ ਬਾਈ, ਇਹੀ ਕਹਿੰਦੇ ਆ ਵੀ ਯਾਰ ਦਿਓ ਸਾਥ ਬਾਈ ਦਾ ਯਾਰ, ਕੋਈ ਮਰਜ਼ੀ ਮੋਸਟ welcome ਆ। ਠੀਕ ਆ, ਬਾਈ ਕਹਿੰਦਾ ਆਓ, ਬਸ ਇਹੀ ਆ ਯਾਰ। ਬਾਕੀ ਦਿਖਾਵਾਂਗੇ ਤੁਹਾਨੂੰ ਕੱਲ ਨੂੰ, ਭਰਦੇ ਵੀ ਦਿਖਾ ਦਾਂਗੇ। ਜਿਹੜੀ ਉਹਦੇ ਵਾਲੀ ਗੱਲ ਚ ਮੈਂ ਕਹਿੰਦਾ ਹੁੰਦਾ ਸੱਚ ਹੀ ਦਿਖਾਉਂਦੇ ਆਪਾਂ ਤਾਂ ਵੜਿੰਗ ਸਾਹਿਬ।
ਬਹੁਤ ਸੱਚੀਆਂ ਗੱਲਾਂ ਹੀ ਕਰਦੇ।
ਹਾਂ, ਜਿਹੀ ਜੀ ਆਪਣੀ ਲਾਈਫ ਆ, ਜਿਵੇਂ ਐ ਨਹੀਂ ਵੀ ਬਦਲਦੇ ਨਾ ਕੋਈ ਫੁਕਰੇ ਵਾਲੀ ਗੱਲ, ਜਾਂ ਜਿਵੇਂ ਹੈਗੇ ਆ ਬਸ ਠੀਕ ਆ।
ਲਾਈਫ। ਹਾਂ ਹਾਂ।
ਜਿਵੇਂ ਆਪਣੀ ਲਾਈਫ ਵੀ ਜਿਹੇ ਜਿਹੇ ਦੀਨੇ ਆ ਉਹੇ ਜਿਹੀ। ਜਿਵੇਂ ਹੁਣ ਆਹ ਦੇਖੋ ਤੁਹਾਡੇ ਆਹ ਆਪਣੀ ਝੂਠ ਵਾਲੀ ਗੱਲ ਥੋੜੀ ਆ ਵੀ ਆਉਂਦੇ ਹੀ ਪੱਖਾ ਲੱਗ ਗਿਆ ਬਾਈ। ਮਾਲ ਸੁੱਕਾ ਲਿਆਓ ਬਸ, ਸ਼ਰਤ ਇਹੀ ਆ ਯਾਰ ਵੀ ਜੇ ਹੁਣ ਤੁਸੀਂ ਗਿੱਲਾ ਲਿਆ ਕੇ ਫੇਰ ਕਹੋਗੇ ਵੀ ਬਾਈ ਭਰੀ ਨਹੀਂ ਆਏ ਨਹੀਂ, ਫੇਰ ਤਾਂ ਯਾਰ ਹੁਣ ਬਣਦੀ ਹੋਈ ਗੱਲ। ਮਾਲ ਸੁੱਕਾ ਹੋਵੇ ਆਪੀ ਯਾਰ। ਹੋ ਠੀਕ ਹੈ ਜੀ।
ਹਾਂ ਹਾਂ।
ਲਾਈਟਾਂ ਲੱਗ ਗਈਆਂ ਮਿੱਤਰੋ, ਚਾਰ ਆਪਣੀ ਲੱਗੀ ਜਾਂਦਾ ਢੇਰੀ ਨੂੰ, ਪਤਾ ਹੀ ਆ ਤੁਹਾਨੂੰ। ਠੀਕ ਆ, ਇੰਨੀ ਕੁ ਰਹਿ ਗਈ। ਹੁਣ ਆਪਾਂ ਨਾ ਇਹਦਾ ਨਹਾ ਨੂੰ ਆਉਂਦੇ ਆ, ਨਾਲੇ ਇਹਨਾਂ ਨੂੰ ਚਾਹ ਚੂ ਲਿਆ ਦਾਂਗੇ। ਚੱਲਦੇ ਆ ਪਿੰਡ, ਅੱਕ ਪਿੰਡ ਨਹੀਂ ਘਰੇ। ਹੁਣ ਚੱਲੇ ਆ ਮਿੱਤਰੋ ਆਪਾਂ ਮੰਡੀ 'ਚ। ਅੱਜ ਆਪਣੀ ਰਾਤ ਮੰਡੀ 'ਚ, ਜੀਰੀ ਵੱਢੀ ਗਈ ਸੀ, ਤੁਹਾਨੂੰ ਪਤਾ ਪੱਖਾ ਲੱਗ ਗਿਆ। ਦਿਖਾਉਣੇ ਆ ਕਿਆ ਬਣਦਾ ਅੱਗੇ। ਲੈ ਕੇ ਚੱਲਾਂਗੇ ਗੱਡੀ ਮਿੱਤਰੋ, ਗੱਡੀ 'ਚ ਹੀ ਬਹਿ ਜਾਂਗੇ, ਚਾੜ ਕੇ ਆਓ ਵਿੱਚ ਦੀ ਆ ਜਾਂਗੇ। ਚਾਹ ਵੀ ਲੈ ਕੇ ਭਈਆਂ ਨੂੰ ਕਿੰਨੀ ਆ ਗਏ ਮਿੱਤਰੋ ਮੰਡੀ 'ਚ। ਫਿਰ ਚਾਹ ਲਿਆਤੀ ਬਾਈ ਇਹਨਾਂ ਦੀ, ਲੱਗੀ ਜਾਂਦਾ ਪੱਖਾ, ਥੋੜਾ ਹੀ ਰਹਿ ਗਿਆ ਢੇਰੇ। ਆਹ ਬਣਾਤੀਆਂ ਤਿੰਨ ਢੇਰੀਆਂ ਆਪਣੀਆਂ। ਚਾਹ ਆ ਗਈ, ਆ ਜਾਓ ਚਾਹ ਪੀ ਲਓ। ਬਸ ਨਿਬੜ ਗਿਆ ਕੰਮ ਵੀ ਹੈ ਨਾ, ਆਹੀ ਰਹਿ ਗਈ ਬਸ ਠੀਕ ਹੈ।
चाय पी ले ठंडा।
ਆਹ ਬਣਾ ਦੀਆਂ ਇਹ ਢੇਰੀਆਂ ਆਪਣੀਆਂ।
चाय चाय।
ਚਾਹ ਲਿਆਤੀ ਬਾਈ ਇਹਨਾਂ ਨੂੰ ਫਿਰ। ਕਾਇਮ ਹੋ?
हाँ।
ਪੀ ਕੇ ਦੱਸ ਯਾਰ, ਘੁੱਟ ਭਰ ਕੇ ਦੱਸ।
चाय तो बहुत सिरे का।
ਪੂਰਾ ਸਿਰਾ ਹੀ ਬਣਾਈ ਦੀ ਐ। ਆਈਓ ਤੂੰ ਕਹਿੰਦਾ ਯੂਰੋ ਮੰਗਿਆ, ਘਰੋਂ ਹੀ ਲਿਆ ਕੇ ਦੇਊਂ, ਪੈਸਾ ਲੱਗਿਆ ਮੈਂ।
हाँ, चाय तो बड़ी सिरे का ले आए।
ਕਿਆ ਬਾਤ ਹੈ ਯਾਰ। ਆਪਣਾ ਝਾਰ ਵੀ ਲੱਗਿਆ ਪਿਆ ਮਿੱਤਰੋ, ਬਸ ਤੁਹਾਨੂੰ ਪਤਾ ਹੀ ਹੈ ਨਿਬੜਨ ਵਾਲਾ ਹੀ ਕੰਮ। ਝਾਰ ਲੱਗ ਗਿਆ ਸੀ ਮਿੱਤਰੋ। ਫਿਰ ਆਹ ਬਣਾਤੀਆਂ ਚਾਰ ਢੇਰੀਆਂ ਆਪਣੀਆਂ। ਆਹ ਫੂਸੇ ਦੀ ਦੇਖੋ, ਫੂਸਾ ਬਹੁਤ ਨਿਕਲਿਆ ਬਾਈ। ਇੱਕ ਤਾਂ ਆਹ ਢੇਰੀ ਨਿਕਲੀ ਫੂਸੇ ਦੀ, ਇੱਕ ਉਹ ਸੀ, ਆਹ ਸੀ, ਇੱਕ ਆਹ ਢੇਰੀ ਹੈ ਫੂਸੇ ਦੀ, ਇੱਕ ਆਹ ਢੇਰੀ ਨੇ ਪੂਰੀ ਫੁੱਲ ਫੁੱਲ ਫੂਸਾ ਨਿਕਲਿਆ। ਚਲੋ ਵੀ ਮਿੱਤਰੋ, ਹੁਣ ਆਪਾਂ ਗੱਡੀ 'ਚ ਬਹਿਨੇ ਆ, ਬਲੌਗ ਜਾਂ ਐਡਿਟ ਕਰਦੇ ਆ ਆਹੀ ਅੱਜ ਵਾਲਾ, ਫਿਰ ਕੱਲ ਨੂੰ ਪਾਉਣਾ ਹੋਊ।
10:30 ਵੱਜ ਚੁੱਕੇ ਨੇ ਮਿੱਤਰੋ। ਇਹ ਆ ਜੀ ਮੰਡੀ ਦਾ ਮਾਹੌਲ। ਆਪਾਂ ਵੀ ਵੀਡੀਓ ਹੁਣ ਐਡਿਟ ਕਰਕੇ ਹਟੇ ਸੀ, ਬਲੌਗ ਜਾ। ਆਏਂ ਆ ਬਾਈ, ਡਿਊਟੀ ਆਪਾਂ ਪੂਰੀ ਵਜਾਉਣੇ ਆ ਯਾਰ, ਐਸੀ ਗੱਲ ਨਹੀਂ ਹੈਗੀ, ਠੀਕ ਹੈ। ਇਹ ਮਿਹਨਤ ਜਿਹੜੀ ਮੈਂ ਬਲੌਗਾਂ ਦੀ ਕਰਦਾ, ਆਹ ਤੁਹਾਡੇ ਲਈ ਵੀ ਕਰਦਾ ਵੀ ਜ਼ਿੰਦਗੀ ਨਸ਼ੇ ਤੋਂ ਐਂ ਵੀ ਹੋ ਜਾਂਦੀ ਹੈ। ਹਾਂ ਵੀ ਦੋਸਤੋ, ਫਿਰ ਆਪਾਂ ਗੱਡੀ 'ਚ ਹੀ ਪਾਵਾਂਗੇ ਬਾਈ। ਗੱਡੀ 'ਚ ਨਜ਼ਾਰਾ ਯਾਰ ਬਾਰੇ, ਫਿਰ ਮੱਛਰ ਮੁੱਛਰ ਆ, ਠੰਡ ਆ ਗੱਡੀ 'ਚ, ਨਾ ਤਾਂ ਮੱਛਰ ਹੈ ਨਾ ਠੰਡ ਹੈ। ਐਂ ਆ ਵੀ ਲੱਤਾਂ ਜਿਹੀਆਂ ਇਕੱਠੀਆਂ ਕਰਕੇ ਪੈਣੇ ਪੈਣਗੇ ਜਾਂ ਪਿੱਛੇ ਸੀਟ ਤੇ, ਊਂ ਐਂ ਵੀ ਸਵਾਦ ਆ ਯਾਰ। ਕਾਇਮ ਰਹੋ।